ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਆਪਾਂ ਲੱਗੇ ਜੀ ਸ਼ਾਮ ਦੀ ਤਿਆਰੀ ਕਰਨ। ਸਾਗ ਤੜਕ ਲਈਏ ਆਪਾਂ। ਲਸਣ ਪਿਆਜ਼ ਆਪਾਂ ਨੇ ਛਿੱਲ ਲਿਆ ਸੀਗਾ ਤੇ ਸਾਗ ਪਿਆ ਹੈ ਨਾ, ਸਾਗ ਤੜਕ ਲਈਏ। ਸਵੇਰੇ ਮੈਂ ਤੜਕਿਆ ਨਹੀਂ ਸੀਗਾ ਅੱਜ ਸਾਗ, ਮੈਂ ਕਿਹਾ ਚਲੋ ਸ਼ਾਮ ਨੂੰ ਤੜਕ ਲੂੰਗੀ। ਸਵੇਰੇ ਜਿਹੜਾ ਰਾਤ ਦਾ ਪਿਆ ਸੀਗਾ, ਉਹਦੇ ਨਾਲ ਸਾਰ ਲਿਆ ਸੀਗਾ। ਅੱਜ ਆਏ ਸੀਗੇ ਮਾਮਾ ਜੀ ਹੁਣੇ। ਮਾਮਾ ਜੀ ਤੇ ਮਾਮਾ ਜੀ ਦੀ ਨੂੰਹ ਤੇ ਦੋਨੇ ਮਾਮੀਆਂ ਜੀ। ਰੋਟੀ ਪਾਣੀ ਉਹਨਾਂ ਨੇ ਉੱਧਰ ਖਾਧਾ ਸੀਗਾ ਮਾਸੀ ਦੇ ਘਰੇ। ਇਸ ਕਰਕੇ ਬਸ ਫਿਰ ਮੈਂ ਕੁਝ ਨਹੀਂ ਬਣਾਇਆ ਸੀਗਾ, ਬਸ ਇੱਧਰ ਦਾ ਆਪਣੇ ਘਰ ਤਾਂ ਚਾਹ ਪੀਤੀ ਸੀਗੀ। ਘੰਟਾ ਹੋ ਗਿਆ, 1.5-2 ਘੰਟੇ ਹੋ ਗਏ ਉਹਨਾਂ ਨੂੰ ਗਿਆ ਨੂੰ। ਲੋ ਜੀ, ਇੱਧਰ ਆਪਣਾ ਸਾਗ ਤੜਕ ਹੋ ਜੂਗਾ ਤੇ ਇੱਧਰ ਆਪਾਂ ਛਿੱਲ ਲਈਏ ਗਾਜਰਾਂ। ਸਵੇਰ ਦੀ ਸਬਜ਼ੀ ਦੀ ਤਿਆਰੀ ਕਰ ਲੈਣੀ, ਗਾਜਰਾਂ ਛਿੱਲ ਕੇ ਰੱਖ ਲੈਣੀ ਹੈ। ਤੇ ਉਹ ਤਾਂ ਆਲੂ ਤਾਂ ਸਵੇਰੇ ਛਿੱਲ ਲੂੰਗੀ। ਪਾਪਾ ਜੀ ਗਾਜਰਾਂ ਲਿਆਏ ਸੀਗੇ। ਸਰਦਾਰ ਜੀ ਮੇਰੇ ਗਏ ਹੋਏ ਨੇ ਖੇਤਾਂ ਵਿੱਚ ਵੱਟਾਂ ਪਾਉਣ, ਡੋਲਾਂ ਪਾਉਣ, ਥੋੜ੍ਹੀ ਜਿਹੀ ਕੁ ਰਹਿੰਦੀਆਂ ਸੀਗੀਆਂ ਬਸ। ਬਸ ਫਿਰ ਧਾਰ ਕੱਢ ਕੇ ਲਿਆਵਾਂਗੇ ਆਪਾਂ। ਇੱਧਰ ਉੱਧਰ ਨੇ ਬੁਲਵਾਏ ਨੇ ਆਲੂ, ਕਹਿੰਦਾ ਮੰਮਾ ਆਲੂ ਉਬਾਲ ਦੋ, ਪਤਾ ਨਹੀਂ ਕੀ ਬਣਾਊਗਾ ਕੀ ਨਹੀਂ। ਸੰਡੇ ਹੋਣ ਕਰਕੇ ਬਈ ਅੱਜ ਸਾਰਾ ਦਿਨ ਹੋ ਗਿਆ, ਨਾ ਟੇਕ ਆਈ, ਨਾ ਇਹਨਾਂ ਨੇ ਮੈਨੂੰ ਟਿਕਣ ਦਿੱਤਾ, ਨਾ ਆਪ ਟਿਕੇ। ਸੰਡੇ ਨੂੰ ਸਿਰ ਨਵਾਓ, ਇਹ ਕਰੋ, ਉਹ ਕਰੋ, ਬਹੁਤ ਕੰਮ ਹੋ ਜਾਂਦੇ ਨੇ। ਕਹਿੰਦੇ ਸਿਰ ਨਹਾਉਣ ਚ ਨਹੀਂ ਇਹ ਆਉਂਦੇ ਹੈਗੇ, ਬਹੁਤ ਤੰਗ ਕਰਦੇ ਨੇ ਬਈ ਜਵਾਕ। ਫਿਰ ਸਿਰ ਨਵਾਇਆ ਮਸਾਂ, ਅੱਜ ਇਹ ਬਾਹਰ ਕੱਢਿਆ ਸਿਰ ਨਵਾ ਕੇ, ਨਹੀਂ ਤਾਂ ਅੰਦਰ ਹੀ ਸਿਰ ਨਵਾਉਣ ਸਾਰ ਮੈਂ ਅੰਦਰ ਹੀ ਸਿਰ ਸੁਕਾ ਦਿੰਦੀ ਹਾਂ ਇਹਦਾ, ਬਾਹਰ ਤਾਂ ਸਿਰ ਸੁਕਾਉਣ ਜਾਂਦੇ ਹੀ ਨਹੀਂ ਅੱਜ ਇਹ, ਕਦੇ ਵੀ ਗਿਆ ਜਾਣੀ।
ਠਹਿਰ ਜਾ ਜੈਰੀ, ਉਧਰ ਦੇਖੀ ਤਨਵੀਤ ਆਈ ਹੈ ਮੈਨੂੰ ਲਗਾ। ਜਾ ਝਿੜਕੀ ਮਰ ਜਾ ਆਈ। ਜੈਰੀ ਮਾ ਚ ਭੂਤ ਵੜ ਗਏ।
ਨੇਰੇ ਮੈਂ ਦੇਖਿਆ ਨਹੀਂ ਹੋਣਾ।
ਦੇਖੀ ਨਹੀਂ ਹੋਣੀ ਤੂੰ ਨੇਰੇ ਕੇ ਵਿੱਚ।
ਫੋਨ ਦੇਖ ਰਹੇ ਕਰਦਾ।
ਮਾਂ ਦੇਖੀ ਨਹੀਂ ਹੋਣੀ ਤੂੰ ਨੇਰੇ ਕੇ ਵਿੱਚ ਅੱਜ ਜੈਰੀ ਨੂੰ।
ਔਰ ਇੱਕ ਮਸਤ ਹੈ।
ਕਿੱਥੇ ਘੁੰਮਣ ਜਾ ਰਹੇ ਹੁਣ?
ਨਹੀਂ ਕੋਈ।
ਪਿੰਡ ਮਾ ਨਹੀਂ ਜਾਂਦੇ। ਓਏ ਮੰਮੀ ਚਲਾ ਲੈ।
ਇੱਕ ਮਿੰਟ, ਉਧਰ ਤੱਕ ਉਧਰ।
ਉਹ ਪਿੱਛੇ ਕੌਣ ਬਿਠਾਇਆ ਵਾ?
ਪਿੱਛੇ ਕੋਈ ਨਹੀਂ।
ਅੱਛਾ, ਬੈਗ ਹੈ।
ਬੈਗ ਦੇਖ ਕਿਹੜੇ ਤਰੀਕੇ
ਛੱਡ।
ਤੂੰ ਵੀ ਆਪਣੀ ਸਾਈਕਲ ਹੀ ਸਮਰਵਾ ਲੈ।
ਐਵੇਂ ਹੀ। ਮੈਂ ਕਹਿਣ ਲੱਗੀ ਸੀ ਹੁਣ ਵੀ ਐਵੇਂ ਹੀ ਚਲੇ ਜਾ ਕਰੇਗਾ ਟਿਊਸ਼ਨ।
ਆਹੋ। ਬੈਗ ਨਾ ਉਹ ਗੇਰਦੀ ਤੂੰ ਕੁੜੀ ਦਾ।
ਬੈਗ ਨਹੀਂ ਗਿਰਦਾ, ਬੈਗ ਨਹੀਂ ਗਿਰਦਾ, ਦੇਖ ਲੈ।
ਬੰਨਿਆ ਵਾ ਇਹ।
ਬੰਨਿਆ ਹੋਇਆ ਨਹੀਂ ਹੈ, ਪਿੱਛੇ ਵਾਲਾ ਹੈ ਬਸ।
ਲੈ ਲੈ।
ਬਾਕੀ ਰਹਿ ਗਏ।
ਲੈ।
ਜਿਸ
ਹਟਦਾ ਨਹੀਂ ਤੂੰ।
ਉਧਰ ਸਿੱਧੇ ਕਰ, ਸਿੱਧੀ ਕਰ ਸਾਈਕਲ ਓਏ।
ਹਾਂ, ਹੋਰਾਂ ਵਾਸਤੇ ਵੀ ਛੱਡ ਦੇ, ਸਹੀ ਗੱਲ ਹੈ।
ਮੰਮਾ ਜਬ ਬਣਾ ਆਲੂ ਕੱਢ ਛੇਤੀ।
ਆਲੂ ਉਬਲ ਗਏ।
ਕੀ ਬਣਾਣੇ?
ਪਤਾ ਨਹੀਂ ਕਿਆ ਬਣਾਉਣਾ
ਆਲੂ ਪਰੌਂਠੇ।
ਕੱਢੇ ਵੱਡੇ।
ਓਏ, ਅੱਜ ਰਿਸ਼ਤੇਦਾਰ ਆ ਗਏ, ਹਟੇ ਕੱਲ ਵੀ ਆ ਜਾਵੇ।
ਨਾ ਬਸ।
ਮਾਰੀ ਮਾਂ ਆਲੂ ਕੇ ਪਰੌਂਠੇ ਮੈंने ਸਵੇਰੇ ਵੀ ਤਾਂ ਖਾ, ਜਦ ਤੈਨੂੰ ਕਿਹਾ ਮੈਂ ਦੁਪਹਿਰੇ ਤੇ ਖਾਏ।
ਬਣਾ ਦੇ।
ਬੜੀ ਮੰਮਾ, ਜਦ ਦਾਦੀ ਬਣਾ ਰਹੀ ਸੀ, ਮੈਂ ਇਹਨੂੰ ਕਿਹਾ ਖਾਣੇ ਆ? ਨਾ ਨਾ, ਫੈਟ ਹੈ।
ਨਾ, ਫੈਟ ਤਾਂ ਕਿਹਾ ਨਹੀਂ।
ਫੈਟ ਤਾਂ ਕਿਹਾ ਨਹੀਂ, ਬਾਕੀ ਤਾਂ ਕਿਹਾ ਨਾ ਨਾ ਤਦ ਖਾ ਲੈਂਦਾ।
ਸਹੀ ਗੱਲ ਹੈ।
ਹੋਰ ਕਿਆ।
ਜਦ ਕਿਉਂ ਨਹੀਂ ਖਾਏ?
ਹੁਣ ਹੋਰ ਕਿਆ, ਹੁਣ ਬੜੀ ਮੰਮਾ ਆਪ ਥੱਕੀ ਹੋਈ ਹੈ ਸਵੇਰ ਕੀ।
ਦੇ ਦੇ।
ਓਏ।
ਆਲੂ ਕਾ ਪਰੌਂਠਾ।
ਖੇਡ ਲੋ, ਹੱਸ ਲੋ, ਮਜ਼ਾਕ ਕਰ ਲੋ।
ਆਲੂ ਕਾ ਪਰੌਂਠਾ ਦੇ ਦੇ।
ਮੈਂ ਤਾਂ ਖੇਡ ਰਹੀ ਹਾਂ, ਹੱਸ ਰਿਹਾ ਬੜੀ ਮੰਮਾ।
ਬੜੀ ਮੰਮਾ, ਜਿਹੜੇ ਪੈਸੇ ਐ ਲੈ ਕੇ ਭੱਜਦੇ ਮੈਂ ਦੁਕਾਨਾਂ 'ਤੇ, ਬੜੀ ਮੰਮਾ। ਆਟਾ ਤਾਂ ਗੁੰਨ ਲਾ। ਮੇਰੀ ਮੰਨਿਆ, ਸਾਗ ਨਾਲ ਰੋਟੀ ਖਾ ਲੋ ਚੁੱਪ ਕਰਕੇ।
ਹਾਏ ਸਾਗ।
ਖੜ ਜਾ।
ਹਾਏ ਹਾਏ।
ਦੋ ਨੇ ਸਾਰੇ ਇੱਕ ਇੱਕ ਲੈ ਲਿਆ ਥੱਪੜ। ਕਿਆ ਹੁਣ ਇਹਨਾਂ ਨੂੰ ਰਾਤ ਨੂੰ ਆਲੂ ਦੇ ਪਰੌਂਠੇ ਦੀ ਗੱਲ ਛਿੜੀ ਹੈ। ਛੁੱਟੀ ਤਾਂ ਸਾਨੂੰ ਹੋਣੀ ਨਹੀਂ ਚਾਹੀਦੀ।
ਬੜੀ ਮੰਮਾ।
ਹਾਂ, ਛੁੱਟੀ ਰੱਬ ਕਰਕੇ ਕਦੇ ਛੁੱਟੀ ਨਾ ਹੋਵੇ ਸਕੂਲ ਮੈਂ। 2 ਦਿਨ ਕੀ ਛੁੱਟੀ ਹੈ, ਮੈਂ ਸਮਝਦਾ ਨੱਕ ਮਾ ਤੰਗ ਕਰਤਾ ਮੈਂ। ਕਦੇ ਦੁਕਾਨਾਂ ਪਰ ਜਾ ਰਹੇ हैं, ਕਦੇ ਕਿਧਰੇ ਨੂੰ ਜਾ ਰਹੇ हैं। ਲੋ ਜੀ, ਆਟਾ ਗੁੰਨ ਲਈਏ, ਕੁਛ ਪਿਆ ਏ, ਗਾਜਰਾਂ ਆਪਾਂ ਨੇ ਚੀਰ ਲਈਆਂ। ਉਹਦਾ ਪਾਪਾ ਨੂੰ ਫੋਨ ਕਰਕੇ ਦੇਖ।
ਆ ਗਿਆ, ਆ ਗਿਆ।
ਉਹ ਮੂੰਗਫਲੀਆਂ ਖਾ ਲਓ, ਇਹਨੇ ਲਈ ਦੀਆਂ ਸਵੇਰੀ ਭਾਈ ਤੇ। ਹੈਂ? ਪਾਪਾ ਜੀ ਨੇ ਕਿਆ ਲਾਇਆ ਵਾ ਆਹ?
ਹੂੰ।
ਕਿਆ ਲਾਇਆ ਵਾ ਤੁਸੀਂ ਉਹ?
ਕਿਹੜਾ?
ਆਹ ਖੁੜ ਖੁੜ ਜੀ ਹੋ ਰਹੀ ਹੈ।
ਖਬਰਾਂ।
ਅੱਛਾ। ਤੁਹਾਡੇ ਵਾਸਤੇ ਬੇਸਨ ਦਾ ਆਟਾ ਗੁੰਨਣਾ, ਆਟਾ ਗੁੰਨ ਕੇ ਮੈਂ ਭਾਂਡੇ ਮਾਂਜ ਦਵਾਂ ਪਹਿਲਾਂ। ਇੰਨੇ ਆਟੇ ਦੀ ਕਣੀ ਜੀ ਮਰ ਜੂਗੀ। ਧਾਰ ਕੱਢ ਕੇ ਲਿਆਉਣੀ ਹੈ ਹਜੇ। ਮੈਂ ਇਸ ਨੂੰ ਪਾਏ ਵੀ ਅੰਦਰ ਕੱਖ ਪਾਪੇ।
ਹੂੰ, ਆ ਜਾਂਦੇ। ਲੱਜੂ ਪਾ, ਮੈਂ ਸੰਨੀ ਕਰਦੀ ਹਰੇ ਵੀ ਗਿਆਰਾ ਲਾ ਕੇ ਪਾ ਦੇਗਾ।
ਕਰ ਦੋ, ਕਰ ਦੋ, ਬੰਦ ਕਰ ਦੋ ਛੇਤੀ। ਲੋ ਜੀ, ਆਪਾਂ ਬਣਾ ਰਹੇ ਬੇਸਣ ਦੀ ਰੋਟੀ ਪਹਿਲਾਂ ਪਾਪਾ ਜੀ ਵਾਸਤੇ। ਇਹ ਨਾ ਕਿ ਬੇਸਣ ਦੀ ਰੋਟੀ ਖਾਣ ਨਾਲ ਨਾ ਮਤਲਬ ਕਿ ਆਪਣਾ ਜਿਹੜਾ ਸ਼ੂਗਰ ਹੈ ਕੰਟਰੋਲ 'ਚ ਰਹਿੰਦਾ ਹੈ। ਕਣਕ ਦੀ ਰੋਟੀ 'ਚ ਤਾਂ ਜਿਵੇਂ ਸ਼ੂਗਰ ਜ਼ਿਆਦਾ ਹੁੰਦਾ ਹੈ ਹਨਾ, ਤੇ ਮੱਕੀ ਦੇ ਆਟੇ 'ਚ ਵੀ। ਇਹਦੇ ਵਿੱਚ ਆਪਾਂ ਨੇ ਬੇਸਣ ਤੇ ਹਲਕਾ ਜਿਹਾ ਕਣਕ ਦਾ ਆਟਾ ਮਿਲਾ ਕੇ ਬੇਸਣ ਦੀ ਰੋਟੀ ਖਾਂਦੇ ਸਾਡੇ ਪਾਪਾ ਜੀ। ਪਾਪਾ ਜੀ, ਕਿੰਨੇ ਕੁ ਦਿਨ ਕੰਟਰੋਲ ਮਾ ਰਹਾ ਸ਼ੂਗਰ?
ਰੋਜ਼ ਕੰਟਰੋਲ ਕਰਾਂ।
ਵੀ ਰੋਜ਼ ਖਾਓ ਹੈ। ਕਹਿੰਦੇ ਦਹੀਂ ਨਾਲ ਖਾਓ ਤੇ ਸਬਜ਼ੀ ਨਾਲ ਖਾਓ ਹਨਾ ਬੇਸਣ ਦੀ ਰੋਟੀ। ਤੁਸੀਂ ਮਿੱਸਾ ਆਟਾ ਵੀ ਬਣਵਾ ਸਕਦੇ ਹੋ।
ਯੋ ਬਾਲੀ।
ਸਾਗ ਮੈਂ ਕਲਪ ਦਿਆ ਪਾਪਾ ਜੀ, ਰੋਟੀ ਖਾ ਲਓ ਹੁਣ ਪੱਕਦੀ ਪੱਕਦੀ ਗਰਮ ਗਰਮ।
ਨੇ ਟਮਾਟਰ ਤੈਨੂੰ ਪਾਏ ਨਹੀਂ ਸਾਗ ਮਾ?
ਟਮਾਟਰ ਨਹੀਂ, ਮੈਂ ਟਮਾਟਰ ਪਾ ਤਿਆ।
ਇੱਕ ਦੋ ਤਿੰਨ ਟਮਾਟਰ ਪਾ ਦੇ।
ਸਵੇਰੇ ਸਬਜ਼ੀ ਮੈਂ ਪਾਉਂਗੀ ਫਿਰ, ਐ ਵੀ ਸਾਗ ਖੱਟਾ ਨਾ ਨਾ ਹੋ ਜਾਵੇ। ਕੁਛ ਆਪਣੇ ਆਹ ਤਾਂ ਖੇਤ ਦਾ ਪਹਿਲੇ ਸਾਗ ਖੱਟਾ ਖੱਟਾ ਜਿਹਾ ਬਣਾਈ। ਲਓ ਜੀ, ਰੋਟੀ ਬਣਾ ਕੇ ਫਿਰ ਮਾਂਜੂਗੇ ਭਾਂਡੇ।
ਮੈਂ ਆਮਾ ਬਈ ਦੇਖ ਗੇੜਾ ਮਾਰ ਕੇ।
ਹਾਂ, ਦੇਖਿਓ। ਇੱਕ ਤਾਂ ਨਾ ਮੱਖੀਆਂ ਜੀ ਆ ਜਾਣ ਨਾ, ਫਿਰ ਬੜੀ ਤੰਗ ਕਰਦੀ ਹੈ। ਸਵੇਰੇ ਬਣਾਇਆ ਸੀਗਾ ਮੈਂ ਮਿੱਠਾ ਦਲੀਆ, ਬਸ ਫਿਰ ਖਾਧਾ ਹੀ ਨਹੀਂ ਉਹਨਾਂ ਨੇ, ਥੋੜਾ ਜਿਹਾ ਖਾਧਾ। ਕੁਛ ਰਾਤੀ ਬਣਾਇਆ ਸੀਗਾ। ਹੁਣ ਤਾਂ ਜਿਵੇਂ ਸਰਦੀਆਂ ਆ ਗਈਆਂ ਨੇ ਹਨਾ, ਕਦੇ ਸੇਵੀਆਂ ਕਦੇ ਕੁਛ। ਪਹਿਲਾਂ ਆਹ ਆਟਾ ਬਣਾ ਲਵਾਂ, ਦੁਪਹਿਰ ਦਾ ਪਿਆ। ਬਣਾਉਂਗੀ ਪੁੱਤ।
ਆਏ ਹਾਏ, ਕੋਈ ਜਵਾਕ ਜਿੱਦ ਬਹੁਤ ਕਰਦੇ ਆ। ਬਸ ਬੇਸਣ ਦੀ ਰੋਟੀਆਂ ਬਣਾਉਣਾ ਬਾਪੂ ਜੀ ਵਾਸਤੇ, ਭਈਏ ਵਾਸਤੇ ਤਾਰ ਦੇਵਾਂ ਰੋਟੀ, ਫਿਰ ਭਈਏ ਨੇ ਆ ਕੇ ਫੜ ਜਾਣਾ। ਖੜੇ ਨਾ ਬਸ ਭਈਆ ਰੋਟੀ ਤੋਂ, ਫਿਰ ਤੇਰੀ, ਫਿਰ ਮੇਰੀ, ਫਿਰ ਪਾਪਾ ਕੀ। ਜਿਵੇਂ ਮੁੰਡਿਆਂ ਵੇ ਮੇਰੇ ਦੰਦ ਤੂੰ ਨੇ ਕਰਦੇ ਤਾਰੀਫ ਮੇਰੀ, ਹੱਸਦੀ ਦੀ ਵੇ ਕੁੱਤ ਪਾਏ ਨੀ ਬਰੋਲਾ, ਨੱਚਦੀ ਦੀ ਵੇ ਕੁੱਤ ਪਾਏ ਨੀ ਬਰੋਲਾ, ਨੱਚਦੀ ਦੀ। ਅੱਜ ਸਵੇਰੇ 4 ਵਜੇ ਦੀ ਉੱਠੀ ਹੋਈ ਹਾਂ ਮੈਂ। ਮੈਨੂੰ ਦਿਨ ਚ ਇੰਨੀ ਨੀਂਦ ਚੜੇ, ਜੀ ਕਰੇ ਮੈਂ ਪੈ ਕੇ ਸੌਂ ਜਾ, ਪਰ ਤੁਹਾਨੂੰ ਪਤਾ ਜਦ ਰਿਸ਼ਤੇਦਾਰ ਆਏ ਹੋਣ ਨਾ, ਫਿਰ ਕਿੱਥੇ ਪਿਆ ਜਾਂਦਾ ਹੈ। ਕੁਛ ਚਾਅ ਇੰਨਾ ਹੁੰਦਾ ਹੈ ਸਾਨੂੰ ਤਾਂ ਭਾਈ, ਸਾਡੇ ਘਰੇ ਕੋਈ ਮਰਜ਼ੀ ਰਿਸ਼ਤੇਦਾਰ ਆਵੇ, ਇੰਨਾ ਚਾਅ ਚੜਦਾ ਹੈ। ਇਹ ਹੁੰਦਾ ਹੈ ਵੀ ਕਿੱਥੇ ਬਿਠਾਈਏ, ਕੀ ਖਵਾਈਏ, ਆ ਵੀ ਖਵਾ ਦਈਏ, ਆ ਵੀ ਖਵਾ ਦਈਏ, ਐਂ ਹੋ ਜਾਂਦਾ ਹੈ। ਤੇ ਇੱਕ ਮੈਨੂੰ ਭੂਆ ਜੀ ਨੇ ਜੈਕਟ ਬਣਵਾ ਕੇ ਭੇਜੀ ਹੈ ਅਦਰਾਲੀ ਤੋਂ, ਭੂਆ ਜੀ ਨੇ, ਕਮਲੀ ਭੂਆ ਨੇ, ਠੀਕ ਹੈ। ਤੁਹਾਨੂੰ ਉਹ ਜੈਕਟ ਦਿਖਾਉਂਗੀ ਮੈਂ ਆਪਣੀ ਬਣਾਈ ਹੋਈ। ਬਹੁਤ ਸੋਹਣੀ ਜੈਕਟ ਬਣਾ ਕੇ ਦਿੱਤੀ ਹੈ ਉਹਨਾਂ ਨੇ ਮੈਨੂੰ। ਤੇ ਹੁਣ ਮੈਂ ਹੋਰ ਵੀ ਹੈ ਨਾ, ਮੇਰੇ ਕੋਲ ਪਸ਼ਮ ਪਈ ਸੀਗੀ ਦੋ ਤਿੰਨ ਜੈਕਟਾਂ ਦੀ, ਕੋਟੀਆਂ ਦੀ, ਉਹ ਦੇਣੀ ਹੈ ਉਹਨਾਂ ਨੂੰ, ਉਹ ਬਣਵਾ ਕੇ ਭੇਜਣੀ। ਤੇ ਜਿਹੜੀ ਇਹਦੇ ਨਾਲ ਦੀ ਗ੍ਰੀਨ ਜੈਕਟ ਹੈ ਨਾ ਸਕੀਵੀ, ਉਹ ਉੱਥੇ ਪਹੁੰਚਾਉਣੀ ਹੈ, ਉਹਨਾਂ ਨੇ ਡਿਜ਼ਾਈਨ ਵਗੈਰਾ ਮੰਗੇ ਹੈ ਹਨਾ। ਇੱਕ ਆਪਣੇ ਕੋਲ ਹੈਗੀ ਹੈ ਗ੍ਰੀਨ ਵਾਲੀ, ਉੱਥੇ ਦੇ ਦੂੰਗੀ ਥੋੜੇ ਦਿਨਾਂ ਵਾਸਤੇ, ਫਿਰ ਆਪਣੀ ਜੈਕਟ ਉਹ ਪਾ ਦੂੰਗੀ। ਜਿਹੜੀ ਇਹ ਵਾਲੀ ਸਕੀਵੀ ਹੈ ਨਾ, ਇਹਦੇ ਦਾ ਜਿਹੜਾ ਡਿਜ਼ਾਈਨ ਹੈ ਨਾ, ਬਹੁਤ ਜਣੇ ਮੰਗਦੇ ਨੇ, ਬਹੁਤ ਜਣੇ। ਮੈਨੂੰ ਭਾਈ ਬਣਾਉਣਾ ਨਹੀਂ ਆਉਂਦਾ ਹੈਗਾ, ਸਾਡੇ ਮੰਮੀ ਨੂੰ ਬਣਾਉਣਾ ਆਉਂਦਾ ਸੀ। ਮੰਮੀ ਸਾਡੇ ਗਏ ਹੋਏ ਨੇ ਕੈਨੇਡਾ। ਮੰਮੀ ਨੇ ਸਾਡੀ ਨੇ ਬਣਾਈ ਸੀਗੀ ਇਹ। ਜੇ ਮੰਮੀ ਨਾ ਕੈਨੇਡਾ ਜਾਂਦੇ, ਫਿਰ ਤਾਂ ਦੋ ਤਿੰਨ ਜੈਕਟਾਂ ਜਿਹੜੀ ਪਸ਼ਮ ਹੋਰ ਵੀ, ਉਹ ਵੀ ਮੰਮੀ ਨੇ ਬਣਾ ਦੇਣੀਆਂ ਸੀਗੀਆਂ। ਪਰ ਹੁਣ ਮੈਂ ਬਣਵਾਉਂਗੀ ਉਹ ਜੈਕਟਾਂ, ਕਿਉਂਕਿ ਪਿਛਲੇ ਸਾਲ ਦੀ ਪਸ਼ਮ ਲਿਆਂਦੀ ਹੋਈ ਹੈ ਹਨਾ, ਸਾਰੀ ਗਰਮੀਆਂ ਲੰਘ ਗਈਆਂ, ਨਾ ਯਾਦ ਰਹਿੰਦੀ ਸੀਗੀ, ਨਾ ਕੋਈ ਇਦਾਂ ਵੀ ਉਹ ਸੀਗਾ ਹਨਾ ਵੀ ਬਣਵਾਈਏ ਕਿਸੇ ਤੋਂ। ਦੂਰ ਵਾਲਾ ਕੈਮਰਾ ਕਰਕੇ।
ਦੇਖੀ, ਮੈਂ ਟਰੈਕਟਰ ਚਲਾਵਾਂ ਨਾ, ਗਰਦਨ ਪਤਾ ਕਿੱਥੇ ਦੁਖਾ? ਗਰਦਨ ਵੀ ਗਿਆ ਇਹ ਉਰੇ ਦੇ, ਉਰੇ ਦੇ।
ਹਾਏ, ਕਿੰਨਾ ਆਰਾਮ ਆ ਰਿਹਾ ਘੁੱਟ ਦੇ।
ਉਹ ਮੇਰੇ ਦਰਦ ਹੋ ਰਿਹਾ।
ਕਿੰਨਾ ਆਰਾਮ ਆ ਰਿਹਾ ਦੱਬੀ।
ਜਿਸ ਤਰ੍ਹਾਂ ਗਰਦਨ ਨਸਾਂ ਦੁਖਾਂ ਨਾ।
ਐਂ ਕਾਤੇ ਹੋਇਆ?
ਪਤਾ ਨਹੀਂ, ਥੋੜੀ ਦੇਰ ਬਾਅਦ ਠੀਕ ਹੋ ਜਾਏ।
ਪਿੱਛੇ ਨੂੰ ਗਰਦਨ ਰੱਖਦਾ ਹੋਣਾ।
ਨਾ, ਪਿੱਛੇ ਤਾਂ ਹੋ ਛੋਟੇ ਟਰੈਕਟਰ ਨੂੰ ਜ਼ਿਆਦਾ ਹਾਂ ਬੜੇ ਬਣ ਗਏ।
ਹਾਂ ਪੁੱਤ।
ਬੜੇ ਬੜੇ।
ਡੇਢ ਘੰਟਾ ਨਹੀਂ ਹੋਇਆ, 5 ਮਿੰਟ ਲੱਗਣੇ ਆ ਹੋਰ ਬਸ। ਦੋ ਰੋਟੀਆਂ ਰਹਿ ਗਈਆਂ ਬਈ, ਇਹ ਦੋ ਰੋਟੀਆਂ ਉਹ ਲੈ ਗਿਆ ਦੇਖੀ ਰਾਤ ਨੂੰ ਆਲੂ ਵਾਲੇ ਪਰੌਂਠੇ।
ਕੀ ਕਰਾਂ?
ਇੱਕ ਪਿਆਜ਼ ਲਿਆਉਣ ਦੋ ਵਿੱਚ, ਚੱਲ ਰਹਿਣ ਦੋ, ਪਿਆ ਹੈ ਬਸ।
ਦੁੱਧ ਕਿੰਨੇ ਕੱਢਿਆ? ਕਿਆ ਬੋਲਾ ਤਾਂ ਕहीं ਛੱਡੀ ਹੈ?
ਕੱਢ ਲਈ ਮੈਂ।
ਲੈ ਫਿਰ। ਪਾਪੇ, ਤੇਰੇ ਵੀ ਕਰ ਦੇਣਾ ਉਰੇ ਤੇ ਲੱਗ ਗਿਆ, ਪਤਾ ਨਹੀਂ ਟਰੈਕਟਰ ਚਲਾਵਾਂ ਜਾ।
ਪਰਾਂ ਹੋ ਜਾ ਫੜ। ਨਹੀਂ, ਮੇਰੇ ਤਾਂ
ਮੇਰੇ ਕੀ
ਦੀਦੀ ਨੂੰ ਦੁਪਹਿਰ।
ਦੁੱਖ ਰੋਜ਼ ਹੀ।
ਮੈਂ ਜ਼ਿਆਦਾ ਚਲਾਵਾਂ ਤਾਂ ਦੁਖਾ ਮੇਰੇ।
ਮੇਰੇ ਤਾਂ ਲੱਤਾਂ ਦੁਖਾਂ ਲੱਗ ਜਾ।
ਤੂੰ ਘੱਟ ਚਲਾਵਾਂ ਨਾ, ਤੇਰੀ ਲੱਤਾਂ ਦੁਖਾ।
ਲੱਤਾਂ ਦੁਖਣੇ ਲੱਗ
ਲੱਤਾਂ ਖੁਸ਼ਕੀ ਤੇ ਦੁਖਾ।
ਕਿਆ ਲੱਭ ਰਹੇ ਤੁਸੀਂ?
ਸ਼ੱਕਰ ਲੱਭਣੇ ਆ।
ਅੱਛਾ, ਲੈ ਭਾਈ, ਇਹਨੂੰ ਰੋਟੀ ਪਵਾ ਦੋ।
ਬਈ ਇੱਕ ਰੋਟੀ ਪਾ ਦੇ।
ਫਿਰ ਉਹ ਵੀ ਬਹੁਤ ਦੇਰ ਲਾਦਾ ਹੈ, ਉਹ ਸਭ ਰੋਟੀ ਖਾ ਲਓ।
ਕਹਿ ਦੇ ਹੋਰ ਫਿਰ ਬਹੁਤ ਦੇਰ
ਹੈ
ਸੇਬ ਕੌਣ ਲੈ ਕੇ ਆਇਆ?
ਮਾਰ।
ਹੈ।
ਸੇਬ ਕੌਣ ਲੈ ਆਇਆ?
ਸੇਬ ਮਾਮਿਆਂ ਮੈਂ।
ਮੈਂ ਕਿਹਾ ਹਾਕ ਮਾਰ ਦੇ, ਕਹਿੰਦਾ ਰੋਟੀ ਲੈ ਜਾ ਬਾਈ।
ਹਰੇ ਸੇਬ ਨਹੀਂ ਮਿਲਦਾ, ਦੇਖੋ ਮੈਨੂੰ ਪਤਾ ਨਹੀਂ। ਮੇਰਾ ਹਰੇ ਸੇਬ ਥੋੜੀ ਜਿਹੀ ਹੋ ਗਿਆ।
ਆਈ ਜਾਵੇ।
ਜੇ ਤਾਂ ਕਹਿੰਦੇ ਦਹੀਂ ਤਾਂ ਵੀ ਠੀਕ ਹੈ, ਨਹੀਂ ਤਾਂ ਜਵਾਬ ਦੇ ਦੇ ਪਹਿਲੇ ਹੀ। ਕਦੇ ਡਾਈ ਵਾਲਾ ਕੰਮ ਕਰਿਆ ਅੰਬਾਲੇ ਦੁਕਾਨ ਦੱਸੋ।
ਹਾਂ।
ਉਹ ਗਈਆਂ ਮੂੰਗਫਲੀਆਂ ਗਈਆਂ।
ਗਈਆਂ ਪਰ ਦਿਖਾਈਆਂ ਮੈਨੂੰ ਕੋਈ ਨਹੀਂ ਦੇ।
ਗਈਆਂ। ਫੁੱਕ ਜਾਣੀਆਂ ਫਿਰ ਹੁਣ ਕਿੱਧਰ ਨੂੰ ਆਇਓ।
ਨਹੀਂ ਫੁੱਕਦੀਆਂ।
ਆਲੂ ਛਿੱਲ ਲਵਾਂ ਮੈਂ।
ਤੁਹਾਨੂੰ ਪਤਾ ਕੌਣ ਕਿਹਾ। ਨੂਣ ਪਾ ਦੇ ਥੋੜੀ ਜਿਹਾ।
ਆਲੂ ਦਾ ਪਰੌਂਠਾ ਬਣਾ ਦੋ, ਇਹਨਾਂ ਨੇ ਰੌਲਾ ਪਾਇਆ ਪਿਆ।
ਮੇਰੇ ਜੋਗਾ ਹੀ ਬਣਾ ਦੇ।
ਆਲੂ ਕੇ ਪਰੌਂਠੇ ਖਾਏ ਸਵੇਰੇ ਖਾਏ ਨਾ।
ਬਸ।
ਮੇਰੇ ਜੋਗਾ ਹੀ ਪਰੌਂਠੇ ਬਣਾ।
ਬਸ ਬਸ।
ਕੱਚੀ ਸਬਜ਼ੀਆਂ ਪਾ ਕੇ ਬਣਾ ਮੇਰੇ ਜੋਗਾ।
ਅੱਜ ਨੂੰ
ਹੈ।
ਤਣੀ ਦੇਖੀ ਕਿੱਡੀ ਦੂਰ ਤੇ ਅੱਜ ਇਹਨਾਂ ਨੇ ਪਤਾ ਕੀ ਕਰਿਆ?
ਹਾਂ।
ਬਹੁਤ ਚਲਾ ਕੇ ਆਏ ਨੇ ਦੋਵੇਂ ਜਣੇ।
ਨਾ ਨਾ, ਕੁਛ ਨਹੀਂ ਆਇਆ ਮੇਰੇ ਪਾਪਾ।
ਨਾ ਹੋਇਆ ਕਿਉਂ ਨਹੀਂ?
ਬੜੀ ਨਹੀਂ ਨਹੀਂ, ਕੁਛ
ਦੱਸਾਂ ਹੁਣ ਲਾਮਾ ਸ਼ਿਕਾਇਤ। ਨਾ ਫੇਰ।
ਦੱਸ।
ਦੱਸ ਨਾ।
ਦੱਸ ਦੱਸ।
ਕੁਛ ਤਾਂ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ।
ਹੁਣ ਮੈਨੂੰ ਤਾਂ ਫਿਰ ਕਿੱਧਰ ਲਊਗੀ?
ਦੱਸ ਦੇ ਗੱਲ।
ਮੈਂ ਦੱਸ ਰਹੀ ਐ, ਦੱਸ ਨਾ।
ਪਰਾਂ ਹੋਰ ਸਾਗ ਨਹੀਂ ਯਾਰ, ਰੋਟੀ ਖਾਣਾ।
ਇਹ ਬਾਲ।
ਸਾਗ ਕਿੱਥੇ ਹੈ ਪਾਪਾ ਜੀ?
ਰੋਟੀ ਪਰਾਂ ਪਈ ਹੈ।
ਲੈ ਮੈਂ ਦਵਾ ਪਾ ਕੇ।
ਦਹੀਂ ਹੈ ਕਿ ਕਰ?
ਦਹੀਂ ਨਹੀਂ ਹੈਗਾ, ਹੁਣ ਜਮਾਉਂਗੀ। ਹੋਰ ਪਾਵਾਂ?
ਮੈਨੂੰ ਕੋਲੀ ਜੀਕਦੀ ਐ, ਮੂੰਗਫਲੀ ਕੱਢਾਂਗਾ ਸੁਣਾ।
ਹੋਰ ਪਾ ਦੇ। ਬਸ ਬਸ, ਲੈ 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 ਲੈ।
ਹੋਰ ਉਧਰ।
ਰੋਟੀ।
ਆਹ ਉਹ ਪਈ ਹੈ ਬੋਲੀ।
ਆਲੂ ਚੀੜੇ ਚੀੜੇ ਜਿਹੇ ਹੈ।
ਆਪੇ ਲਾਲ ਚੀਜ਼ਾਂ ਖਾਇਆ ਕਰ, ਜਿਸ ਤਰ੍ਹਾਂ ਚੁਕੰਦਰ ਹੋ ਗਿਆ, ਗਾਜਰ ਹੋ ਗਿਆ।
ਫਿਰ ਭੈਣ ਜੋ ਲਾਲ ਚੀਜ਼ਾਂ ਕਿਆ ਹੈ?
ਹਾਰਟ ਅਟੈਕ ਨਹੀਂ ਹੁੰਦਾ।
ਆਪਣਾ 60 ਰੁਪਏ ਕਿਲੋ ਹੈ।
ਗਾਜਰਾਂ ਸਸਤੀਆਂ ਹੋਣਗੀਆਂ।
ਗਾਜਰਾਂ ਜ਼ਿਆਦਾ ਸਸਤੀਆਂ ਜਾਂ ਰਾਜਸਥਾਨ ਚੱਲ ਜਾਏਗਾ।
ਹਾਲ ਮਹਿੰਗੀਆਂ ਹੋਈਆਂ।
60 ਰੁਪਏ ਕਿਲੋ ਹੈ।
60 ਰੁਪਏ ਕਿਲੋ।
ਗਾਜਰ?
ਹੋਰ?
ਹਾਂਜੀ।
ਬੜੀ ਮਹਿੰਗੀ ਹੈ।
ਨਾ, 40।
ਤੇ 60 ਰੁਪਏ ਕਿਲੋ ਕਿਆ ਕਰਤੇ?
हाँ जी।
ਰੋਟੀ 60 ਰੁਪਏ ਕਿਲੋ ਟਮਾਟਰ।
ਪਾ ਕੇ ਆਏ ਮੜ ਜਾ ਰੋਟੀ ਪਈ।
ਲਾਲੀ ਪਾ, ਰੋਟੀ ਪਾ। ਕਰਨਾ ਦੇ ਹੁਣ। ਥੱਕਿਆ
ਔਰ ਰੋਟੀ ਚਪੜੀ ਮੈਂ ਹਮਾਰੇ ਸਾਗ ਪਾ ਲਓ ਕੋਲੀ ਮੈਂ। ਮੈਂ ਛਿੱਲ ਦਵਾਂ ਖਾ ਲੂੰ।
ਕੋਈ।
ਆ ਦੇਖੋ ਕਿੰਨੀਆਂ ਨੇ।
ਉਹ ਜਿੱਥੇ ਤੇ ਸਰੋਂ ਬੀਜੇ।
ਉਹ ਬਈ ਕਹਿੰਦੇ ਰਹਿ ਗਏ ਨੱਕੇ।
ਮੈਂ ਉੱਥੇ ਗਿਆ ਤਾਂ ਮੈਂ ਸਬਜ਼ੀ ਰਾਤ ਨੂੰ।
ਗੇੜਾ ਆਵਾਂ ਮਾਰ ਕੇ ਅੱਜ ਰਾਤ ਨੂੰ ਉਹ।
ਨਾ, ਅੱਜ ਕੋਈ ਨਹੀਂ ਆਇਆ, ਗੇੜਾ ਮਾਰਨਾ ਪੈਣਾ।
ਹੈਂ?
ਗੇੜਾ ਤਾਂ ਮਾਰਨਾ ਪੈਣਾ।
ਗੇੜਾ ਅੱਜ ਮਾਰ ਕੇ ਆਵਾਂ ਰਾਤ ਨੂੰ।
ਮੈਂ ਆਵਾਂ ਮਾਰ ਕੇ।
ਨਹੀਂ, ਤੇਰੇ ਵੱਸ ਕੀ ਬਾਤ ਨਹੀਂ ਹੈ। ਦੋ ਹੀ ਚੱਲੇਂਗੇ ਕਿ ਚੱਲਣਾ ਮੇਰੇ ਨਾਲ?
ਨਾ, ਮੈਂ ਮੋਟਰਸਾਈਕਲ ਤੇ ਜਾਊਂਗਾ।
ਨਾ, ਫੇਰ ਕਰਨਾ ਪੈ ਗਿਆ ਫੇਰ?
ਉਹ ਚੋਪੜੀ।
ਫੇਰ ਮੈਂ ਕਰ ਲੂੰਗਾ।
ਲੈ ਫੇਰ ਕਰ ਤਰ੍ਹਾਂ ਥੋੜੀ। ਹੁਣ ਭੈਣ ਚੋ ਕਿਸੇ ਨੂੰ ਮਾਰ ਕੇ ਗਏ ਭਜਾ।
ਕਿਹੜੀ ਚੋਪੜੀ?
ਮਾਰਨਾ ਨਹੀਂ ਹੈ, ਭਜਾਣਾ ਹੀ ਹੈ ਬਸ। ਇੱਕ ਵਾਰ ਝਲੇਟ ਮਾਰੀ, ਦੁਬਾਰਾ ਕੁੱਤੇ ਜਿਤਨਾ ਕੋਈ ਆਉਂਦਾ ਨਹੀਂ ਹੈ। ਲੈ, ਇਹ ਕਰ ਅਮਨ, ਸਬਜ਼ੀ ਕਰ ਗਰਮ ਕਰੇਲੇ ਵਾਲੀ। ਅੱਜ ਕਰੇਲੇ ਨਹੀਂ ਲੈਣੇ, ਯਾਦ ਰੱਖੀ।
ਰੱਖ ਦੇ ਕੇ ਉੱਪਰ, ਰੱਖ ਦੇ, ਤਵੇ ਦੇ ਉੱਪਰ ਰੱਖ।
ਗੋਭੀ ਦੇ ਬੀਜ ਬੜੀ ਸਬਜ਼ੀ ਲੱਗਦੀ।
ਉਹ ਮਿਲਿਆ ਮਾਫਰਲ ਮੋਟਰ ਵਾਲੇ।
ਕਿਹੜਾ?
ਹਾਂ? ਉਹ ਨਹੀਂ।
क्या चीज़ है?
ਮਾਫਰਲ ਮਿਲਿਆ, ਉਹ ਪਰਲੀ ਮੋਟਰ ਵਾਲੇ ਜਿੱਥੇ ਬੰਦੇ ਲੜਾਏ ਤੇ।
ਮਾਫਰਲ?
ਹਾਂ, ਮਾਫਰਲ। ਉਹ ਪਿਆ ਤਾ ਅਮਰੂਦ ਕੀ ਜੜ ਮਾ, ਅੱਜ ਹੁਣ ਮਿਲਿਆ ਮੈਨੂੰ ਸੁੱਕੀ।
ਅੱਛਾ, ਅੱਛਾ, ਉਹ ਮੁਸਲਮਾਨਾਂ ਨੇ।
ਹਾਂ, ਮੁਸਲਮਾਨਾਂ ਨੇ ਦੜਾਏ ਤੇ ਬੰਦੇ।
ਹਾਂ।
ਉਹਨਾਂ ਦਾ ਮਾਫਰਲ ਗਿਰ ਗਿਆ ਤਾ।
ਚੋਰਾਂ ਦਾ?
ਹਾਂ, ਉਹ ਟਰੈਕਟਰ ਕੀ ਛਤਰੀ ਤੇ ਪਿਆ। ਔਰ ਰੱਖਿਆ ਵਾ ਦੇਖ ਲੋ।
क्यों, हमें भी ਚੋਰਾਂ ਦਾ ਮਾਫਰਲ ਦੇਖਣਾ ਹੈ?
दे देगा।
क्या?
मफलर।
ਦੇਣ ਜਾਏਗਾ ਚੋਰਾਂ ਨੂੰ ਮਾਫਰਲ, ਦੇਖ।
उसको, मुसलमान को।
ਨਾ, ਪਤਾ ਨਹੀਂ, ਉਹ ਨਹੀਂ ਲੈਂਦੇ ਹੈ। ਇਹ ਤਾਂ ਉਹ ਲਵਾਂ, ਆਪਣੇ ਉਹਨਾਂ ਵੀ ਲਵਾਂ।
नहीं, अपनी बता।
ਨਾ, ਤੈਨੂੰ ਚੋਰ ਹੁਣ ਮਿਲ ਜੂਗੇ, ਤੂੰ ਚੋਰਾਂ ਨੂੰ ਮਾਫਰਲ ਦੇਣ ਜਾਊਂਗਾ?
ਮੁਸਲਮਾਨ ਨਹੀਂ ਲੈਂਦੇ, ਉਹਦਾ ਟੋਪੀ ਲਵਾਂ।
हाँ, हाँ, वो तो खुद ही बता दीजिएगा।
ਕਿਆ ਸੋਹਣਾ ਕਹਿ ਰਿਹਾ, ਕਹਾਂ ਦੇ ਆਊਂਗਾ।
ਇਹ ਤਾਂ ਨਾ, ਇਹ
ਲਓ ਜੀ, ਰੋਟੀ ਪਾਣੀ ਦਾ ਆਪਣਾ ਨਿਬੜ ਗਿਆ, ਸਭ ਨੂੰ ਖਿਲਾਤੀ, ਬਸ ਮੈਂ ਰਹਿ ਗਈ। ਸਰਦਾਰ ਜੀ ਨੇ ਮੇਰੇ ਨੇ ਅੱਧੀ ਰੋਟੀ ਜਵਾਕਾਂ ਨਾਲ ਖਾ ਲਈ, ਮੈਨੂੰ ਕਹਿੰਦੇ ਅੱਧੀ ਕੁ ਹਜੇ ਮੈਂ ਖਾਣੀ ਆ। ਮੈਂ ਕਿਹਾ ਚਲੋ ਕੋਈ ਨਹੀਂ।
ਬਸ ਗੈਸ ਸਾਫ਼ ਕਰਕੇ, ਸਾਰਾ ਕੁਛ ਸਫਾਈ ਕਰਕੇ ਪਾਪਾ ਜੀ ਨੇ ਕਰੇਲੇ ਦੀ ਸਬਜ਼ੀ ਗਰਮ ਕਰਾ ਲਈ ਰੋਟੀ ਵਾਸਤੇ। ਕੱਢ ਕੇ ਰੱਖ ਕੇ ਤਵੇ ਤੇ, ਕਹਿੰਦੇ ਗਰਮ ਕਰ ਦੇ, ਮੈਂ ਗਰਮ ਕਰਤੀ। ਐਨੇ ਨੂੰ ਰੋਟੀ ਵੀ ਖਾ ਲਈ। ਚਲੋ ਕੋਈ ਨਾ, ਫਰਿੱਜ 'ਚ ਰੱਖ ਦਿੰਦੇ। ਬਸ ਦੁੱਧ ਨੂੰ ਉਬਾਲੀ ਦਵਾਣੀ ਰਹਿੰਦੀ ਹੈ ਤੇ ਦਹੀਂ ਜਮਾਣਾ ਹੈ। ਗਾਜਰਾਂ ਆਪਣੀ ਚੀਰ ਹੋ ਗਈਆਂ, ਰਹਿੰਦੀ ਆ ਆਪਣੀ ਹੁਣ ਬਸ ਆਲੂ ਤੇ ਮਸਾਲਾ ਤਿਆਰ ਕਰਨਾ। ਪਹਿਲਾਂ ਦੁੱਧ ਤੋਂ ਕਰੀਮ ਉਤਾਰ ਦੇਵਾਂ, ਬਸ ਫਿਰ ਦੁੱਧ ਗਰਮ ਹੋ ਜਾਊਗਾ। ਕੁਛ ਜੇ ਕੋਈ ਆ ਜੇ ਚਾਹ ਪਾਣੀ ਪੀ ਪਈਏ ਨਾ, ਕੁਛ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ, ਫਿਰ ਰੱਜੇ ਰੱਜੇ ਜਿਹੇ ਰਹਿੰਦੇ ਆ ਬਸ। ਲਓ ਜੀ, ਮਲਾਈ ਤਾਰ ਲਈ। ਬਸ ਫਿਰ ਜਿਹੜੀ ਇਹ ਮਲਾਈ ਹੁੰਦੀ ਹੈ ਕਰੀਮ ਦੁੱਧ ਦੀ ਹਨਾ, ਇਹਨੂੰ ਨਾ ਮੈਂ ਜਮਾ ਲੈਂਦੀ ਹਾਂ। ਜਿਵੇਂ ਹੁਣ ਇਹ ਹੋ ਗਈ, ਹੁਣ ਥੋੜ੍ਹੀ ਜਿਹੀ ਹੋਰ ਕਰਕੇ ਬਸ ਇਹਨੂੰ ਕੱਲ੍ਹ ਨੂੰ ਜਮਾ ਦੂੰਗੀ। ਜੱਗ ਦੇਖਣਾ ਪੈਣਾ ਹੁਣ, ਮੇਰਾ ਜੱਗ ਸਾਰੇ ਇੱਧਰ ਉੱਧਰ ਹੀ ਪਏ ਆ। ਤੇ ਕਰਦੀ ਦੁੱਧ ਗਰਮ ਆਪਾਂ। ਪਹਿਲਾਂ ਕਰਦੀ ਹੈ ਜੀ ਆਪਣਾ ਦਹੀਂ ਵਾਸਤੇ ਦੁੱਧ ਗਰਮ। ਇਹ ਮਾਂਜ ਦੂੰਗੀ ਡੱਬਾ, ਬਸ ਉਹਨੂੰ ਮਾਂਜ ਕੇ ਉਹਦੇ 'ਚ ਜਿਹੜਾ ਹੋਰ ਦੁੱਧ ਪਿਆ ਇਹ ਪਾ ਦੂੰਗੀ ਫਿਰ। ਲਓ ਜੀ, 7:30 ਹੋ ਗਏ, ਬਸ 8 ਵਜੇ ਮੇਰਾ ਸਾਰਾ ਕੰਮ ਨਿਬੜ ਜਾਣਾ।
ਬਸ ਆ ਡੱਬੇ 'ਚ ਆਪਾਂ ਦੁੱਧ ਨੂੰ ਉਬਾਲੀ ਦਵਾ ਦਾਂਗੇ। ਇਹ ਹੈ ਜੀ ਆਪਣੀ ਈਵਨਿੰਗ ਦੀ ਰੂਟੀਨ। ਇਹ ਜੈਕਟ ਹੈ ਦੇਖੋ ਸਕੀਵੀ, ਇਹ ਮੈਨੂੰ ਭੇਜੀ ਭੂਆ ਜੀ ਨੇ ਬਣਵਾ ਕੇ ਆ। ਦੇਖੋ, ਇਹਦੇ ਵਿੱਚ ਨਾ ਇਦਾਂ ਮੋਤੀ ਪਾਏ ਹੋਏ ਨੇ ਤੇ ਇਹ ਬਟਨ ਹੈ, ਖੁੱਲਦੇ ਨੇ ਇਹ ਬਟਨ, ਡਿਜ਼ਾਈਨ ਬਣਾਇਆ ਹੋਇਆ ਹੈ। ਬਟਨ ਖੋਲਣ ਦੀ ਵੈਸੇ ਲੋੜ ਨਹੀਂ। ਐਦਾਂ ਹੀ ਬੈਕ ਸਾਈਡ ਤੇ ਆ ਦੇਖੋ, ਠੀਕ ਹੈ। ਇਹ ਸਕੀਵੀ ਆਪਣੀ। ਚੱਕੇ ਨੇ ਪਾਪਾ ਜੀ ਫੋਨ ਮੰਮੀ ਨੇ ਕਿਧਰੇ ਇੱਧਰ ਉੱਧਰ ਹੋਣੀ।
ਕੈਮਰੇ ਨਾ ਥੋੜੇ ਕਾਲੇ
ਨਾਲ ਸਵੇਰੇ ਉੱਥੇ ਦਾ।
ਹਾਂ, ਉੱਥੇ ਤਾਂ ਸਵੇਰ ਹੈ, ਆਪਣੇ ਕੋਲ ਹੈ ਰਾਤ।
ਜਿਸ ਤਰ੍ਹਾਂ ਕੈਮਰੇ ਨਾ ਦਿਖਦਾ ਕਾਲਾ ਜਿਹਾ ਹੋਊਗਾ।
ਵੀ ਫੋਨ ਕਰ।
ਹਟੀ ਨਾ ਲੱਛਣਾਂ ਤੇ। ਦੇਖ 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 ਕਿਆ ਹਾਲ ਕਰਾਏ।
ਦੇਖ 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 ਕੀ ਹਾਲ ਕਰਦਾ ਹੈ। ਬ੍ਰੇਕ।